ਔਰ ਜਿਹੜਾ ਹੁਣ ਮੋਰਚਾ ਚੱਲ ਰਿਹਾ ਦਿੱਲੀ ਸ਼ੰਭੂ ਤੇ ਸ਼ੰਭੂ ਤੋਂ ਦਿੱਲੀ ਜਿਹੜਾ ਕੂਚ ਕਰਨਾ ਛੇ ਤਰੀਕ ਨੂੰ, ਉਹਦੇ ਬਾਰੇ ਵਿਚਾਰਿਆ ਗਿਆ। ਪਤਾ ਇਹ ਲੱਗਾ ਹੈ ਸਰਕਾਰ ਵੱਲੋਂ ਕਿ ਉਹਨਾਂ ਨੇ ਪਰਸੋਂ ਉਨੱਤੀ ਤਰੀਕ ਦੀ ਉਹਦੀ ਆਕਸ਼ਨ ਰੱਖੀ ਹੈ, ਬੋਲੀ ਰੱਖੀ ਹੈ।
ਭਾਰਤੀ ਕਿਸਾਨ ਯੂਨੀਅਨ ਦੋਆਬਾ ਦੇ ਸਮੂਹ ਅਹੁਦੇਦਾਰਾਂ ਦੀ ਇੱਕ ਅਹਿਮ ਮੀਟਿੰਗ ਗੁਰਦੁਆਰਾ ਸੁਖਚੈਨਾਣਾ ਸਾਹਿਬ ਫਗਵਾੜਾ ਵਿਖੇ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਯੂਨੀਅਨ ਆਗੂਆਂ ਨੇ ਸ਼ਮੂਲੀਅਤ ਕੀਤੀ। ਮੀਟਿੰਗ ਦੌਰਾਨ ਜਿੱਥੇ ਵੱਖ-ਵੱਖ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਗਈ, ਉੱਥੇ ਹੀ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਨੇ ਦੱਸਿਆ ਕਿ ਗੰਨਾ ਮਿੱਲ ਮਾਲਕਾਂ ਵੱਲ ਜੋ ਕਿਸਾਨਾਂ ਦੀ ਅਠਾਈ ਕਰੋੜ ਰੁਪਏ ਬਕਾਇਆ ਰਾਸ਼ੀ ਖੜੀ ਹੈ, ਉਹ ਤੁਰੰਤ ਹੀ ਕਿਸਾਨਾਂ ਦੇ ਖਾਤਿਆਂ ਵਿੱਚ ਪਾਈ ਜਾਵੇ। ਉਨ੍ਹਾਂ ਕਿਹਾ ਕਿ ਅਗਰ ਇਹ ਬਕਾਇਆ ਰਾਸ਼ੀ ਜਦ ਤੱਕ ਖਾਤਿਆਂ ਵਿੱਚ ਨਹੀਂ ਆਉਂਦੀ, ਉਨਾ ਚਿਰ ਮਿੱਲ ਬੰਦ ਰੱਖੀ ਜਾਵੇ। ਇਸ ਤੋਂ ਇਲਾਵਾ ਉਹਨਾਂ ਦੱਸਿਆ ਕਿ ਸ਼ੰਭੂ ਬਾਰਡਰ ਤੇ ਜੋ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ, ਉਹ ਛੇ ਦਸੰਬਰ ਨੂੰ ਦਿੱਲੀ ਵੱਲ ਕੂਚ ਕਰੇਗਾ। ਮਨਜੀਤ ਸਿੰਘ ਰਾਏ ਮੁਤਾਬਕ ਰੋਜ਼ਾਨਾ ਹੀ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿੱਥੇ ਵਾਰੋ-ਵਾਰੀ ਰੋਜ਼ਾਨਾ ਹੀ ਕਾਫਲੇ ਦਿੱਲੀ ਲਈ ਰਵਾਨਾ ਹੋਣਗੇ, ਉੱਥੇ ਹੀ ਭਾਰਤੀ ਕਿਸਾਨ ਯੂਨੀਅਨ ਦੋਆਬਾ ਦੀ ਵਾਰੀ ਨੌਂ ਦਸੰਬਰ ਨੂੰ ਆਵੇਗੀ ਤੇ ਕਿਸਾਨ ਨੌਂ ਦਸੰਬਰ ਨੂੰ ਲਾਡੋਵਾਲੀ ਟੋਲ ਪਲਾਜ਼ਾ ਤੋਂ ਇੱਕ ਵੱਡੇ ਕਾਫਲੇ ਦੇ ਰੂਪ ਵਿੱਚ ਰਵਾਨਾ ਹੋਣਗੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਕਿਸਾਨ ਆਗੂ ਹਾਜ਼ਰ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਭਾਰਤੀ ਕਿਸਾਨ ਯੂਨੀਅਨ ਦੋਆਬਾ ਦੀ ਗੁਰਦੁਆਰਾ ਸੁਖਚੈਨਾ ਸਾਹਿਬ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਵਿੱਚ ਜਿਹੜੇ ਅਹਿਮ ਏਜੰਡੇ ਵਿਚਾਰੇ ਗਏ ਆ, ਜਿਹਦੇ ਵਿੱਚ ਜਿਹੜਾ ਪਿਛਲਾ ਬਕਾਇਆ ਖੰਡ ਮਿੱਲ ਫਗਵਾੜਾ ਵੱਲ, ਉਹ ਉਹਦੇ ਬਾਰੇ ਚਰਚਾ ਹੋਈ ਹੈ। ਔਰ ਜਿਹੜਾ ਹੁਣ ਮੋਰਚਾ ਚੱਲ ਰਿਹਾ ਦਿੱਲੀ ਸ਼ੰਭੂ ਤੇ ਸ਼ੰਭੂ ਤੋਂ ਦਿੱਲੀ ਜਿਹੜਾ ਕੂਚ ਕਰਨਾ ਛੇ ਤਰੀਕ ਨੂੰ, ਉਹਦੇ ਬਾਰੇ ਵਿਚਾਰਿਆ ਗਿਆ। ਸੋ ਪਹਿਲੀ ਗੱਲ ਜਿਹੜੀ ਇਹ ਵਿਚਾਰੀ ਗਈ ਆ ਵੀ ਜਿਹੜਾ ਸਾਡਾ ਬਕਾਇਆ ਅੱਜ ਇੱਥੇ ਫਗਵਾੜਾ ਮਿੱਲ ਵੱਲ ਖੜਾ ਆ ਅਠਾਈ ਕਰੋੜ ਪਿਛਲਾ, ਉਹ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਾਡੇ ਖਾਤਿਆਂ 'ਚ ਤੁਰੰਤ ਪਵਾਇਆ ਜਾਵੇ। ਪਤਾ ਇਹ ਲੱਗਾ ਹੈ ਸਰਕਾਰ ਵੱਲੋਂ ਕਿ ਉਹਨਾਂ ਨੇ ਪਰਸੋਂ ਉਨੱਤੀ ਤਰੀਕ ਦੀ ਉਹਦੀ ਆਕਸ਼ਨ ਰੱਖੀ ਹੈ, ਬੋਲੀ ਰੱਖੀ ਹੈ। ਉਸ ਤੋਂ ਬਾਅਦ ਦੀ ਅਗਲੀ ਰਣਨੀਤੀ ਤੈਅ ਕਰਾਂਗੇ ਵੀ ਸਾਡੇ ਉਹ ਪੈਸੇ ਜਿਹੜੇ ਆ ਸਰਕਾਰ ਖਾਤੇ 'ਚ ਪਾਉਂਦੀ ਆ ਜਾਂ ਨਹੀਂ ਪਾਉਂਦੀ, ਉਹ ਉਨੱਤੀ ਤੋਂ ਬਾਅਦ ਕਲੀਅਰ ਕਰਕੇ ਫਿਰ ਅਗਲੀ ਜਿਹੜੀ ਆ ਰਣਨੀਤੀ ਤੈਅ ਕਰਾਂਗੇ। ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਸਾਰੇ ਦਾ ਸਾਰਾ ਪੈਸਾ ਪਵਾ ਕੇ ਅਠਾਈ ਕਰੋੜ ਫਿਰ ਮਿੱਲ ਜਿਹੜੀ ਆ ਚਲਾਈ ਜਾਵੇ। ਦੂਸਰੀ ਗੱਲ, ਜਿਹੜਾ ਸ਼ੰਭੂ ਮੋਰਚੇ ਵਾਸਤੇ ਉਹ ਅੱਜ ਰੂਟੀਨ ਦੇ ਕਾਫਲੇ ਵੀ ਜਿਹੜੇ ਜਾਣੇ ਆ ਰੋਜ਼ ਰੋਜ਼ਾਨਾ, ਉਹਦੇ ਬਾਰੇ ਵੀ ਤੈਅ ਕੀਤਾ ਗਿਆ, ਸਰਕਲ ਵਾਈਜ਼ ਡਿਊਟੀਆਂ ਲਾਈਆਂ ਗਈਆਂ। ਔਰ ਨੌਂ ਤਰੀਕ ਨੂੰ, ਕਿਉਂਕਿ ਅਸੀਂ ਡਿਊਟੀਆਂ ਉੱਥੇ ਲਾ ਲਈਆਂ ਸੀ, ਜਿਹੜੇ ਰੋਜ਼ ਉੱਥੋਂ ਜਥੇ ਜਾਣੇ ਦਿੱਲੀ ਨੂੰ ਸ਼ੰਭੂ ਤੋਂ, ਤੇ ਇੱਕ ਜਥੇ ਦੀ ਅਗਵਾਈ ਇੱਕ ਜਥੇਬੰਦੀ ਰੋਜ਼ ਕਰੇਗੀ।
ਸੋ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜੀ ਡਿਊਟੀ ਲੱਗੀ ਹੈ, ਉਹ ਪਹਿਲੇ ਦਿਨ ਦੀ ਪੰਧੇਰ ਸਾਹਿਬ ਦੀ ਆ, ਦੂਸਰੇ ਦਿਨ ਫੂਲ ਸਾਹਿਬ, ਤੀਸਰੇ ਦਿਨ ਲੌਂਗੋਵਾਲ ਸਾਹਿਬ ਤੇ ਚੌਥੇ ਦਿਨ ਵਾਰੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਹੈ। ਸੋ ਨੌਂ ਤਰੀਕ ਆਂਦੀ ਹੈ। ਨੌਂ ਤਰੀਕ ਨੂੰ ਇੱਕ ਵੱਡਾ ਕਾਫਲਾ ਲੌਂਗੋ ਤੋਂ ਲਾਡੋਵਾਲ ਟੋਲ ਤੋਂ ਇਕੱਠਾ ਹੋ ਕੇ ਉਹ ਕੂਚ ਕਰੇਗਾ ਸ਼ੰਭੂ ਨੂੰ, ਤੇ ਸ਼ੰਭੂ ਤੋਂ ਅਸੀਂ ਫਿਰ ਦਸ ਵਜੇ ਜਿਹੜੇ ਆ ਉਹ ਚਾਲੇ ਪਾਵਾਂਗੇ ਦਿੱਲੀ ਨੂੰ। ਸੋ ਉਹ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਅਸੀਂ ਉਹ ਹਰ ਸਰਕਲ ਨੂੰ ਕਿਹਾ ਕਿ ਵੱਧ ਤੋਂ ਵੱਧ ਗੱਡੀਆਂ ਲੈ ਕੇ ਪਹੁੰਚੋ, ਘੱਟ ਤੋਂ ਘੱਟ ਇੱਕ ਇੱਕ ਸਰਕਲ ਜਿਹੜਾ ਉਹ ਪੰਜਾਹ ਪੰਜਾਹ ਬੰਦੇ ਲੈ ਕੇ ਆਵੇ, ਤਾਂ ਕਿ ਵੱਡੀ ਗਿਣਤੀ 'ਚ ਅਸੀਂ ਸ਼ਮੂਲੀਅਤ ਕਰ ਸਕੀਏ। ਸੋ ਇਸ ਕਰਕੇ ਅੱਜ ਦੀ ਜਿਹੜੀ ਮੀਟਿੰਗ ਹੈ, ਉਹਦੇ ਵਿੱਚ ਇਹ ਦੋ ਅਹਿਮ ਏਜੰਡੇ ਸਨ ਜਿਹੜੇ ਵਿਚਾਰੇ ਗਏ ਨੇ। ਸੋ ਉਹ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਵੀ ਕਰਨੀ ਚਾਹੁੰਦਾ ਸਮੁੱਚੀ ਕਿਸਾਨੀ ਨੂੰ, ਸਮੁੱਚੇ ਪੰਜਾਬ ਦੇ ਲੋਕਾਂ ਨੂੰ ਕਿ ਛੇ ਤਰੀਕ ਨੂੰ ਦਿੱਲੀ ਕੂਚ ਕਰਨਾ ਹੈ ਤੇ ਉਸ ਦਿਨ ਸਾਰਾ ਪੰਜਾਬ ਵੱਧ ਤੋਂ ਵੱਧ ਸ਼ਮੂਲੀਅਤ ਕਰੋ ਤੇ ਆਪਾਂ ਦਿੱਲੀ ਕੂਚ ਕਰੀਏ ਤਾਂ ਆਪਣੀਆਂ ਜਿਹੜੀਆਂ ਹੱਕੀ ਮੰਗਾਂ ਉਹਨਾਂ ਦੀ ਪ੍ਰਾਪਤੀ ਕਰ ਸਕੀਏ।